ਮੇਰਾ ਨਾਮ ਅਜਕੇਂਦਰ ਕੌਰ ਜੀ ਤੁਸੀਂ ਇੱਧਰ ਹੋ ਤੁਸੀਂ ਆਏ ਬਦੋਦੇ ਕਰਦੇ ਨੇ ਮਹਾਰਾਜ ਲੱਗਦਾ ਸਾਨੂੰ ਸਾਨੂੰ ਜੀ ਘਟੋ ਘਟ ਵੀ 30 ਸਾਲ ਹੋ ਗਏ ਜੀ ਮਹਾਰਾ ਦੀ ਚਰਨਾਂ 'ਚ ਇਹ ਮਾਤਾ ਸੁਲਖਣੀ ਨਿਸ਼ਕਾਮ ਜਥਾ ਜੀ ਤੇ ਇਹਦੇ ਵਿੱਚ ਜਿਹੜੀ ਇਹ ਵਾਧ ਚੜ ਕੇ ਬੀਬੀਆਂ ਦੀ ਸੇਵਾ ਨਿਸ਼ਕਾਮ ਜਥਾ ਜੀ ਤੇ ਇਹਨੂੰ ਪੂਰਾ ਸਾਲ ਇੰਤਜ਼ਾਰ ਰਹਿਂਦਾ ਪੂਰਾ ਸਾਲ ਵੀ ਹਾਜ਼ਰੀ ਸੰਗਤਾਂ ਭਰਦੀਆਂ ਨੇ ਸਾਢੇ ਜਥੇ ਜਿਹੜੇ ਨੇ ਚਸਤੀਆਂ ਬੀਬੀਆਂ ਨੇ ਇਹਨਾਂ ਨੇ ਪੂਰੇ ਸਾਲ ਚ ਵੀ ਹਫਤਾ ਬਾਅਦ ਆਉਣਾ ਜੀ ਹਫਤਾਵਾਰੀ ਰੱਖਿਆ ਦੇਣ ਤੇ ਉਹ ਵੀ ਹਾਜ਼ਰੀ ਭਰਨੀ ਹੈ ਤੇ ਜਦੋਂ ਬਾਬਾ ਜੀ ਦਾ ਵਿਆਹ ਪੁਰਪ ਹੁੰਦਾ ਉਦੋਂ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਉਤਸ਼ਾਹ ਹੁੰਦਾ ਜੀ ਇਹ ਸਾਰਾ ਸਾਰਾ ਪੂਰਾ ਪੂਰਾ ਦਿਨ ਸੇਵਾ ਕਰਦੀਆਂ ਥੱਕਦੀਆਂ ਨਹੀਂ ਜੀ ਲੰਗਰਾਂ ਦੀ ਸੇਵਾ ਕੀਰਤਨ ਬਾਣੀ ਦੀ ਸੇਵਾ ਉਤਸ਼ਾਹ ਨਾਲ ਚੱਲਦੀ ਹੈ ਜੀ ਬੜੇ ਉਤਸ਼ਾਹ ਨਾਲ ਚੱਲਦੀ ਹੈ 11 ਦਿਨ ਤਿੰਨ ਸਾਲ ਹੋ ਗਏ ਨੇ ਹੁਣ 11 ਦਿਨ ਕਰਦਿਆਂ ਜੀ ਸਾਰੀਆਂ ਵਿਆਹ ਦੀ ਜਿਸ ਤਰ੍ਹਾਂ ਰਸਮਾਂ ਹੁੰਦੀਆਂ ਪੂਰੀਆਂ ਰਸਮਾਂ ਵਿਆਹ ਨੇ ਜੀ ਗੁਣੇ ਵੰਡੇ ਜਾਂਦੇ ਨੇ ਜੀ ਜਿਸ ਤਰ੍ਹਾਂ ਜੀ ਲੱਡੂ ਭਾਜੀ ਬਣਾਈ ਜਾਂਦੀ ਏ ਉਹ ਵੰਡੀ ਜਾਂਦੀ ਏ ਜੀ ਲੰਗਰ ਜਿਹੜੇ ਨੇ ਵਦ ਚੜ੍ਹ ਕੇ ਵਿਆਹਾਂ ਤੋਂ ਵੀ ਵੱਧ ਕੇ ਇਹ ਸਭ ਨੂੰ ਹੁੰਦੀ ਏ ਇੱਛਾ ਕਿ ਵਿਆਹ ਤੋਂ ਵੱਧ ਕੇ ਜਿਹੜਾ ਨਾ ਇਹ ਸਾਡੇ ਸੈਬ ਗੁਰੂ ਦੇਵ ਦਾ ਵਿਆਹ ਜਿਹੜੇ ਉਸ ਤੋਂ ਜ਼ਿਆਦਾ ਜੀ ਉਸ ਤੋਂ ਜ਼ਿਆਦਾ ਉਸ ਤੋਂ ਜ਼ਿਆਦਾ ਇੱਥੋਂ ਜ਼ਿਆਦਾ ਇੱਥੋਂ ਦੀ ਡੈਕੋਰੇਸ਼ਨ ਇੱਥੋਂ ਦੀ ਚੜ੍ਹਤ ਚੜੀ ਹੈ ਸਾਡੇ ਘਰਾਂ ਤੋਂ ਵੱਧ ਜੀ ਕਿਉਂਕਿ ਇਹ ਸਾਡੇ ਰੱਬ ਦਾ ਵਿਆਹ ਹੈ ਸਾਡੇ ਆਪਣੇ ਵਿਆਹ ਇਹਦੇ ਬਰਾਬਰ ਕੁਝ ਨਹੀਂ ਜੋ ਇਹ ਸਾਡੇ ਗੁਰੂ ਦੇ ਵਿਆਹ ਦਾ ਸਾਨੂੰ ਚਾਅ ਜੀ ਸਾਡੇ ਘਰਾਂ 'ਚ ਵੀ ਚਾਅ ਹੈ ਇੱਥੇ ਆ ਕੇ ਵੀ ਚਾਅ ਜਿੰਨੀਆਂ ਖੁਸ਼ੀਆਂ ਸਾਡੇ ਤੋਂ ਲਈਆਂ ਜਾਂਦੀਆਂ ਨੇ ਰਿਸ਼ਤੇਦਾਰ ਬਹੁਤ ਹੁੰਦੇ ਨੇ ਜੀ ਦਿਨ ਰਾਤ 10-10 ਦਿਨ ਪਹਿਲਾਂ ਬੜੇ ਉਤਸ਼ਾਹ ਨਾਲ ਉਹਨਾਂ ਨੂੰ ਭਾਜੀਆਂ ਦਿੱਤੀਆਂ ਜਾਂਦੀਆਂ ਨੇ ਜੀ ਉਹਨਾਂ ਦਾ ਪੂਰਾ ਜਿਹੜਾ ਸਨਮਾਨ ਕਰਨਿਆ ਜੀ ਉਹ ਸਾਨੂੰ ਪੁੱਛਦੇ ਨੇ ਜੀ ਕਿ ਬਾਬਾ ਜੀ ਦਾ ਵਿਆਹ ਕਦੋਂ ਹੈ ਦੂਰੋਂ ਦੂਰੋਂ ਨੇੜਿਓਂ ਵੀ ਲੋਕਲ ਵੀ ਆ ਜਾਂਦੇ ਨੇ ਤੇ ਅਸੀਂ ਉਹਨਾਂ ਨੂੰ ਝੋਲੀ ਕਰਕੇ ਤੇ ਉਹਨਾਂ ਨੂੰ ਸਨਮਾਨ ਦਿੰਨੇ ਜੀ ਸ਼ੁਕਰ ਹੈ ਸ਼ੁਕਰ ਹੈ ਮਾਲਕ ਦਾ ਸਾਨੂੰ ਐਡੀ ਕਿ ਸਮਰਥਾ ਮਾਰਿਆ ਨੇ ਬਖਸ਼ੀਏ ਤੇ ਐਡੇ ਸਾਡੇ ਕਰਮ ਭਾਗ ਉੱਚੇ ਨੇ ਜਿਹੜਾ ਸਾਨੂੰ ਇਹ ਸੇਵਾ ਮਾਰਿਆ ਨੇ ਬਟਾਲੇ 'ਚ ਰਹਿ ਕੇ ਸਾਡੀ ਝੋਲੀ ਵਿੱਚ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਸਟਰ ਜਗਿੰਦਰ ਸਿੰਘ ਐਟਲੀਗੇਟ ਜੀ ਗੁਨਾਜ ਸਾਹਿਬ ਦੇ ਵਿਆਹ ਪੁਰਬ ਦੇ ਵਿੱਚ ਸੰਗਤਾਂ ਚ ਬੜਾ ਹੀ ਉਤਸ਼ਾਹ ਉਹ ਮਾ ਪਿਆਰ ਜਿਹੜਾ ਹੈ ਉਹ ਤੁਹਾਨੂੰ ਵੇਖਣ ਨੂੰ ਮਿਲਿਆ ਹੈ ਬੀਬੀਆਂ ਜਿਹੜੀਆਂ ਨੇ 25 ਦਿਨ ਪਹਿਲਾਂ ਹੀ ਗੁਰਦੁਆਰਾ ਸ੍ਰੀ ਢੇਰਾ ਸਾਹਿਬ ਗੁਰਦੁਆਰਾ ਸ੍ਰੀ ਕਾਨ ਸਾਹਿਬ ਵਿਖੇ ਜਿਹੜਾ ਹੈ ਸਤਸੰਗ ਰੂਪੀ ਜਿਹੜਾ ਗੁਰੂ ਨਾਨਕ ਸਾਹਿਬ ਦੇ ਗੁਣ ਘਾਣ ਕਰਦੇ ਰਹਿੰਦੀਆਂ ਹਨ ਔਰ ਵੇਖੋ ਤੁਸੀਂ ਅੱਜ ਹਜੇ ਕਿੰਨੇ ਦਿਨ ਪਈ ਨੇ ਤੇ ਸੰਗਤਾਂ ਕਿੰਨੇ ਉਚਾ ਦੇ ਨਾਲ ਗੁਰਦੁਆਰਾ ਹਰ ਗੁਰਦੁਆਰੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਤੇ ਸ਼ਹਿਰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਕਿ ਜਿਵੇਂ ਸਾਰਾ ਸ਼ਹਿਰ ਹੀ ਗੁਰੂ ਨਾਨਕ ਸਾਹਿਬ ਦੇ ਵਿਆਪ ਫੁਰਬ ਨੂੰ ਲੈ ਕੇ ਉਤਸ਼ਾਹ ਦੇ ਨਾਲ ਹਰ ਕੋਈ ਆਪੋ ਆਪਣੇ ਢੰਗ ਦੇ ਨਾਲ ਤਿਆਰੀਆਂ ਕਰ ਰਿਹਾ ਜੀ। ਤੋਂ ਵੀ ਆ ਕੇ ਦੇ ਸੁਣੀ ਦੇਦੇ ਬੰਦੀਆਂ ਪਰੋ ਵੀ ਲੱਗੀਆਂ ਨੇ ਇਹ ਜੋ ਬੀਬੀਆਂ ਇੱਥੇ ਅਲਾਹੀ ਕੀਰਤਨ ਕਰਦੀਆਂ ਐ ਇਹ ਵੱਖ-ਵੱਖ ਸ਼ਹਿਰਾਂ ਤੋਂ ਜਿਹੜੀਆਂ ਆਉਂਦੀਆਂ ਐ ਅੰਮ੍ਰਿਤਸਰ ਜਲੰਧਰ ਪੂਰਥਲਾ ਸੁਲਤਾਨਪੁਰ ਲੋਧੀ ਤੋਂ ਦੂਰ-ਦੂਰ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੀਆਂ ਨੇ ਬੀਬੀਆਂ ਆਣ ਕੇ ਤੇ ਗੁਰੂ ਨਾਨਕ ਸਾਹਿਬ ਦਾ ਮਾਤਾ ਸਲੱਖਣੀ ਜਿਹੜਾ ਗੁਣਗaan ਕਰਨ ਉਹਨਾਂ ਦੀ ਅਸੀਸ ਲੈਣ ਵਾਸਤੇ ਇੱਥੇ ਬਟਾਲੇ ਵਿਖੇ ਪਹੁੰਚਦੀਆਂ ਨੇ ਜੀ